ਕਰਤੇ ਟੁਕੜਾ ਟੁਕੜਾ ਸਾਰਾ ਪਾਸਪੋਰਟ ਕਰਤਾ, ਪੱਲੇ ਕੁਛ ਨਹੀਂ ਰਹਿ ਗਿਆ ਪਾਸਪੋਰਟ ਦਾ, ਨਾ ਹੁਣ ਨਵਾਂ ਬਣਨਾ ਹੈ। ਇਹਦਾ ਕੁਛ ਨਹੀਂ ਹੱਲ ਹੋ ਸਕਦਾ। ਮੇਰੀ ਕਾਰਵਾਈ ਕੀਤੀ ਜਾਵੇ ਜੋ ਬਸ ਬਣਦੀ ਹੈ।
4 ਲੱਖ।
4 ਲੱਖ ਰੁਪਇਆ ਲਾ ਕੇ ਨਵਾਂ ਕਰਾਇਆ ਸਾਰਾ ਕੁਝ, ਜੋ ਵੀ ਸਭ ਕੁਝ ਮਿੱਟੀ ਕਰਤਾ।
4 ਲੱਖ ਭਰਿਆ ਬੇਟਾ ਸੀ ਮੇਰਾ, ਡੈਡੀ ਸਿਰ ਤੇ ਨਹੀਂ ਦੇਗਾ। ਪਹਿਲੇ ਮੈਂ ਦੁਬਈ ਭੇਜਿਆ 2 ਲੱਖ ਲਾ ਕੇ। ਹੁਣ ਇਹਦੀ 10ਵੇਂ ਮਹੀਨੇ 2 ਤਰੀਕ ਦੀ ਫਲੈਟ ਇਹਦੀ ਤੇ ਸਾਰਾ ਕੁਛ ਹੀ ਪਾੜਤਾ ਡਾਕੂਮੈਂਟ, ਦੁਬਾਰਾ ਬੰਦ ਹੈ, ਇਹਦੀ ਕਾਰਵਾਈ ਕੀਤੀ ਜਾਵੇ।
ਮੈਂ ਅਗਲੇ ਮਹੀਨੇ ਜਾਣਾ ਸੀ, 10ਵੇਂ ਮਹੀਨੇ 2 ਤਰੀਕ ਦੀ ਮੇਰੀ ਫਲਾਈਟ ਸੀ ਤੇ ਜਾਣਾ ਸੀ ਤੇ ਸਾਰਾ ਪਾਸਪੋਰਟ ਮੇਰਾ ਪਾੜਤਾ ਹੈ ਤੇ ਥਾਣੇ ਘੱਲ ਖੁਰਦ ਮੈਂ ਦੇ ਕੇ ਆਇਆ ਦਰਖਾਸਤ। ਕਿਰਪਾ ਕਰਕੇ ਇੱਦਾਂ ਕਰਕੇ ਕਿ ਕਿਰਪਾ ਕਰਕੇ ਕਿ ਕਾਰਵਾਈ ਕੀਤੀ ਜਾਵੇ ਬਸ ਜੋ ਬਣਦੀ ਆ। ਸਹੀ ਹੈ, ਓਕੇ। ਆ ਲੱਗਾ ਸੀ ਵੀਜ਼ਾ ਮੇਰਾ ਦੁਬਈ ਦਾ। ਮੇਰਾ ਨਾਮ ਸਾਹਿਲ ਹੈ, ਸੋਢੀ ਨਗਰ ਦਾ।
ਸਾਹਿਲ, ਕਿੱਥੋਂ ਦੇ ਰਹਿਣ ਵਾਲੇ? ਤੇ ਕੀ ਗੱਲਬਾਤ ਹੋਈ?
ਗੱਲਬਾਤ ਕੀ, ਬਸ ਮੈਂ ਅਗਲੇ ਮਹੀਨੇ ਜਾਣਾ ਸੀ 2 ਤਰੀਕ ਨੂੰ ਤੇ ਪੈਸੇ ਭਰੇ ਸੀ, ਸਾਰਾ ਕੁਝ ਖਰਾਬ ਹੋ ਗਿਆ ਸਭ ਕੁਝ। ਮੈਂ ਜਾਣਾ ਸੀ ਨਿਊਜ਼ੀਲੈਂਡ।
ਪਹਿਲਾਂ ਕਿੱਥੋਂ ਆਏ?
ਪਹਿਲਾਂ ਦੁਬਈ ਤੋਂ ਆਇਆ ਸੀ ਮੈਂ, ਉੱਥੇ ਲਾ ਗਿਆ ਉੱਥੇ ਲਾ ਗਿਆ 1.5 ਸਾਲ।
ਕਿੰਨੀ ਦੇਰ ਰਹਿ ਕੇ ਆਏ? 1.5 ਸਾਲ?
ਹਾਂਜੀ।
ਤੇ ਹੁਣ ਨਿਊਜ਼ੀਲੈਂਡ ਦਾ ਲਵਾਇਆ?
ਹਾਂਜੀ।
ਤੇ ਕੀ ਗੱਲਬਾਤ ਹੈ?
ਗੱਲਬਾਤ ਕੀ, ਘਰੇ ਲੜਾਈ, ਇਹਨੇ ਪਾਸਪੋਰਟ ਪਾੜ ਦਿੱਤਾ, ਮੈਂ ਨਹੀਂ ਜਾਣ ਦੇਣਾ। ਤੇ ਮੇਰੀ ਬਸ ਇਹੋ ਹੀ ਹੈ ਕਿ ਬਸ ਮੇਰੀ ਕਾਰਵਾਈ ਜੋ ਬਣਦੀ ਬਸ ਕਰਨਾ।
ਬੰਦ ਕਿ ਮਾਂ ਦੀ ਰਹਿਣ ਦੀ ਤੇ ਮਾਂ ਦੇ ਬਸ।
ਹਾਂਜੀ।
ਮਾਵਾਂ ਧੀਆਂ।
ਪਾਸਪੋਰਟ ਕਿਵੇਂ ਬਣਵਾਇਆ, ਕਿੰਨੀ
ਪਾਸਪੋਰਟ ਬਹੁਤ ਮੁਸ਼ਕਿਲ ਨਾਲ ਬਣਿਆ, ਬਹੁਤ ਜ਼ਿਆਦਾ ਮੁਸ਼ਕਿਲ ਨਾਲ ਪਾਸਪੋਰਟ ਬਣਿਆ, ਬਹੁਤ ਜ਼ਿਆਦਾ। ਬਸ।
ਹਾਂ, ਹੁਣ ਤੈਨੂੰ ਮੈਂ ਦੱਸਾਂਗੀ ਬਸ।
ਜਿਹੜਾ ਪਾਸਪੋਰਟ ਤੁਹਾਡੇ ਪਾੜ ਤੇ ਆਰੋਪ ਲੱਗ ਰਹੇ ਨੇ, ਕੀ ਕਾਰਨ?
ਕਾਰਨ ਕੀ, ਮੈਂ ਕਿਹਾ ਵੀ ਨਹੀਂ ਸਾਹਿਲ ਜਾਣਾ, ਵੀ 1.5 ਸਾਲ ਅੱਗੇ ਲਾ ਆਇਆ। ਅਸੀਂ ਮਾਵਾਂ ਧੀਆਂ ਕਦੀ ਆਪਦੇ ਮਾਪਿਆਂ ਤੇ, ਕਦੀ ਇੱਥੇ, ਕਦੀ ਮਾਪਿਆਂ ਤੇ, ਕਦੀ ਇੱਥੇ। ਸੱਸ ਮੇਰੀ ਕਿਹੜਾ ਘਰੇ ਰਹਿੰਦੀ ਇਹ ਆ, ਇੱਕ ਦਿਨ ਕਦੀ ਸ਼ਹਿਰ ਕਦੀ ਕਿੱਥੇ। ਅਸੀਂ ਦੋਵੇਂ ਮਾਵਾਂ ਧੀਆਂ ਘਰੇ। ਹਾਂਜੀ, ਮੈਂ ਪਾੜਿਆ, ਮੈਂ ਝੂਠ ਨਹੀਂ ਬੋਲਦੀ।
ਕਿਉਂ ਪਾੜਿਆ? ਐਡੀ ਵੱਡੀ ਪ੍ਰਾਪਰਟੀ ਦਾ ਨੁਕਸਾਨ ਕੀਤਾ ਤੁਹਾਨੂੰ।
ਇੱਥੇ ਰਹਿੰਦਾ ਸੀਗਾ, ਚੱਲ ਮੇਰਾ ਮਾਮਾ ਨਹੀਂ ਹੈਗਾ, ਪੈਸਾ ਅੰਕਲ ਹੈਗਾ ਏ, ਅੰਕਲ ਪਾਉਂਦਾ ਏ ਪੈਸਾ ਧੇਲਾ, ਮਹੀਨੇ ਬਾਅਦ ਪਾਉਂਦਾ, 50,000 ਪਾਤਾ, 40 ਪਾਤਾ। ਇਹ ਵੀ ਤਾਂ ਕਮਾਉਂਦਾ ਹੀ ਏ, ਇੱਥੇ ਵੀ ਰਹਿ ਕੇ ਕਮਾਉਂਦਾ ਸੀ ਤੇ ਕੀ ਹੁਣ ਨਹੀਂ ਕਮਾਇਆ ਜਾਂਦਾ? ਕਮਾ ਸਕਦਾ। ਇੱਥੇ ਚਿੱਟਾ ਕਿਹੜਾ ਹੈ? ਸਾਨੂੰ ਕੋਈ ਵੇਖਦਾ ਨਹੀਂ ਚਿੱਟਾ ਇੱਥੇ ਕਿਹੜਾ ਹੈਗਾ। ਗੱਲ ਕੋਈ ਨਹੀਂ ਹੋਈ, ਬਸ ਮੈਂ ਕਿਹਾ ਵੀ ਸਾਹਿਲ ਨਹੀਂ ਜਾਣਾ, ਫਿਰ ਮੈਂ ਗੁੱਸੇ 'ਚ ਇਹੀ ਪੜਨ ਮੇਰੇ ਗਲ ਪਿਆ, ਚਪੇੜਾਂ ਮਾਰੀਆਂ ਮੇਰੇ। ਸੋਫੀਆ, ਸੋਫੀਆ।
ਕੀ ਨਾਮ ਹੈ?
ਮੈਂ ਅਮਨ ਵਾਲਮੀਕਨ, ਫਿਰੋਜ਼ਪੁਰ ਨਿਜ਼ਾਮਦੀਨ ਬਸਤੀ ਬਲਾਕ ਪ੍ਰਧਾਨ।
ਆ ਮੁੰਡੇ ਨੂੰ ਲੈ ਕੇ ਆਇਆ ਸੀ ਜੀ, ਮੈਂ ਇਹਦਾ ਮਾਮਾ ਹੈ, ਮੁੰਡੇ ਨੂੰ ਲੈ ਕੇ ਆਇਆ ਸੀ ਮੈਂ 26 ਤਰੀਕ ਨੂੰ ਅੰਮ੍ਰਿਤਸਰ ਏਅਰਪੋਰਟ ਤੋਂ। ਦੁਬਈ ਤੋਂ ਆਇਆ ਸੀ 1.5 ਸਾਲ ਲਾ ਕੇ। ਹੁਣ ਇਹਦੀ ਨਿਊਜ਼ੀਲੈਂਡ ਦੀ ਫਲਾਈਟ ਸੀ ਅਗਲੇ ਮਹੀਨੇ 10ਵੇਂ ਮਹੀਨੇ 2 ਤਰੀਕ ਦੀ। ਤੇ ਆ ਪਾਸਪੋਰਟ ਦੇ ਟੋਟੇ ਟੋਟੇ ਤਾਂ ਹੁਣ ਹੋ ਗਏ, ਹੁਣ ਤਾਂ ਫਲਾਈਟ ਤੇ ਕਿੱਥੇ ਜਾਊਗਾ ਇਹ, ਇੱਥੇ ਹੀ ਰਹਿਣਾ ਪਊਗਾ। ਤੇ ਜੇ ਮੈਨੂੰ ਸਮਝ ਨਹੀਂ ਆਉਂਦੀ, ਅੱਜ ਕੱਲ ਸਾਰੀਆਂ ਜਿੰਨੀਆਂ ਵੀ ਜਨਾਨੀਆਂ, ਜੇ ਕਿਸੇ ਦਾ ਜਵਾਕ ਬਾਹਰ ਜਾ ਕੇ ਕੁਝ ਕਾਮਯਾਬ ਹੋ ਜੇ ਤੇ ਉਹਦੇ 'ਚ ਇਹ ਕੀ ਚੀਜ਼ ਹੈ ਕਿ ਹਾਂ ਵੀ ਆਪਾਂ ਪਾਸਪੋਰਟ ਹੀ ਪਾੜ ਦਈਏ ਚੱਕ ਕੇ। ਜੇ ਬੰਦਾ ਬਾਹਰ ਜਾਊਗਾ, ਕਮਾਊਗਾ, ਫੇਰ ਹੀ ਤਾਂ ਘਰ-ਬਾਰ ਬਣਾਊਗਾ। ਜੇ ਆਪਾਂ ਇੱਥੇ ਰਵਾਂਗੇ, ਸਭ ਤੋਂ ਜ਼ਿਆਦਾ ਨਸ਼ਾ ਇਸ ਟਾਈਮ ਆਪਣੇ ਫਿਰੋਜ਼ਪੁਰ 'ਚ ਹੈ, ਇਸ ਤੋਂ ਵੱਧ ਨਸ਼ਾ ਕਿਤੇ ਨਹੀਂ ਹੈ। ਕਤਲ, ਨਸ਼ਾ, ਚੋਰੀਆਂ, ਡਕੈਤੀਆਂ ਫਿਰੋਜ਼ਪੁਰ ਦੇ ਵਿੱਚ ਹੈ। ਤੇ ਜੇ ਇੱਥੇ ਰਵਾਂਗੇ ਤੇ ਇੱਥੇ ਵਰਗੇ ਬਣਾਂਗੇ। ਤੇ ਜੇ ਅਸੀਂ ਮਾੜਾ ਚੰਗਾ ਕੰਮ ਤੋਂ ਦੂਰ ਹੁੰਨੇ ਹਾਂ, ਬਾਹਰ ਜਾਂਦੇ ਹਾਂ, ਤੇ ਫਿਰ ਜਨਾਨੀਆਂ ਨਹੀਂ ਬਾਹਰ ਜਾਣ ਦਿੰਦੀਆਂ, ਫਿਰ ਘਰ ਦੇ ਨਹੀਂ ਬਾਹਰ ਜਾਣ ਦਿੰਦੇ। ਤੇ ਤੁਸੀਂ ਇਹ ਦੱਸੋ ਜੀ ਕਿ ਫਿਰ ਬੰਦਾ ਕਰੇ ਨਾ ਕਰੇ, ਕੀ ਕਰੇ ਬੰਦਾ? ਚਿੱਟਾ ਵੇਚੇ, ਚੋਰੀ ਕਰੇ, ਕਤਲ ਕਰੇ? ਇਹ ਕੰਮ ਚਾਹੁੰਦੀਆਂ ਜਨਾਨੀਆਂ, ਇਹ ਕਰੇ ਕਿ ਬੁੜੀ ਰੱਖੇ ਕੋਈ ਹੋਰ ਦੁਖੀ ਹੋ ਕੇ ਜਨਾਨੀ ਤੋਂ? ਦੇਖੋ ਜੀ, ਇਹ ਬਣਦੀ ਕਾਰਵਾਈ ਹੈ, ਦਰਖਾਸਤ ਦਿੱਤੀ ਘੱਲਾ ਥਾਣੇ ਦੇ ਵਿੱਚ। ਆ ਬਣਦੀ ਕਾਰਵਾਈ ਹਰ ਹਾਲਤ 'ਚ ਕਰਵਾਵਾਂਗੇ ਜਿਹੜਾ ਪਾਸਪੋਰਟ ਪਾੜਿਆ, ਕਿਉਂਕਿ ਅੱਜ ਜੇ ਪਾਸਪੋਰਟ ਪਾੜਿਆ, ਕੱਲ ਨੂੰ ਹੋਰ ਡਾਕੂਮੈਂਟ ਬਹੁਤ ਸਾਰੇ ਹੈ, ਹੋਰ ਵੀ ਪਾੜ ਸਕਦੇ ਆਪਾਂ। ਤੇ ਜੇ ਆਪਾਂ ਅੱਜ ਪਾਸਪੋਰਟ ਪਾੜਿਆ ਤੇ ਬਣਦੀ ਕਾਰਵਾਈ ਤਾਂ ਪਾਸਪੋਰਟ ਦੇ ਉੱਤੇ ਹੋਣੀ ਚਾਹੀਦੀ ਹੈ। ਤੇ ਜਿਹੜਾ 4 ਲੱਖ ਲੱਗਿਆ ਉਹ ਤਾਂ ਮਿੱਟੀ ਹੋ ਗਿਆ, ਕਿਉਂਕਿ ਜਿਹੜੀ ਮੋਹਰ, ਜਿਹੜੀ ਸਟੰਪ ਇੱਕ ਵਾਰੀ ਲੱਗ ਗਈ ਪਾਸਪੋਰਟ ਦੇ ਉੱਤੇ, ਉਹ ਦੁਬਾਰਾ ਨਹੀਂ ਲੱਗ ਸਕਦੀ।
ਕਿੱਥੋਂ ਆਇਆ ਤੇ ਕਿੱਥੇ ਜਾਣਾ?
ਹੁਣ ਇਹਨੇ ਦੁਬਈ ਤੋਂ ਆਇਆ ਸੀ, 26 ਤਰੀਕ ਨੂੰ ਆਇਆ ਸੀ, ਆਵਲੀ 26 ਤਰੀਕ ਨੂੰ, ਤੇ ਨਿਊਜ਼ੀਲੈਂਡ 10ਵੇਂ ਮਹੀਨੇ ਦੀ 2 ਤਰੀਕ ਨੂੰ ਇਹਨੇ ਜਾਣਾ ਸੀ ਤੇ ਵੀਜ਼ਾ ਲੱਗਿਆ ਹੋਇਆ ਸੀ ਤੇ ਚੱਕ ਕੇ ਆਹ ਪਾੜਤਾ ਜੀ ਪਾਸਪੋਰਟ। ਹੁਣ ਜਿਹੜਾ ਇਹਦਾ ਹਰਜਾਨਾ ਉਹ ਕੌਣ ਭਰੂਗਾ? ਇਹਨੇ ਤਾਂ ਲਾਤੇ ਚੱਕ ਚੁੱਕ ਕੇ ਲੋਕਾਂ ਤੋਂ ਮੰਗ ਕੇ ਕਿ ਮੈਂ ਬਾਹਰ ਜਾ ਕੇ, ਇਸ ਆਸ 'ਚ ਕਿ ਮੈਂ ਬਾਹਰ ਜਾ ਕੇ ਲਾ ਦਾਂਗਾ। ਤੇ ਜੇ ਹੁਣ ਉਹ ਬਾਹਰ ਹੀ ਨਾ ਜਾਏਗਾ ਤੇ ਜਿਹੜੇ ਮੰਗਣ ਵਾਲੇ, ਜਿਨ੍ਹਾਂ ਤੋਂ ਮੰਗੇ ਪਏ, ਉਹ ਤਾਂ ਫਿਰ ਇਹਦੇ ਘਰ ਤੋੜ ਦੇਣਗੇ ਜਿਨ੍ਹਾਂ ਦਾ ਇਹਨੇ ਕਰਜ਼ਾ ਦੇਣਾ। ਇਹ ਕੀ ਕਰੂਗਾ ਫਿਰ? ਇਹਦੇ ਤੋਂ ਸੁਸਾਈਡ ਤੋਂ ਇਲਾਵਾ ਤਾਂ ਕੁਝ ਨਹੀਂ ਹੈਗਾ। ਫਿਰ ਜਾਂ ਤਾਂ ਇਹ ਮਰੂਗਾ, ਜਾਂ ਕੁਝ ਖਾਊਗਾ, ਜਾਂ ਫਿਰ ਇਹ ਚੋਰੀਆਂ ਚਕਾਰੀਆਂ ਕਰੂਗਾ, ਜਾਂ ਫਿਰ ਇਹ ਚਿੱਟਾ ਵੇਚੂਗਾ, ਜਿਹਦੇ ਕਰਕੇ ਜਲਦੀ ਪੈਸਾ ਆਏ ਤੇ ਪੈਸਾ ਪੂਰਾ ਕਰਕੇ ਜਿਹਦੇ ਤੋਂ ਫੜਿਆ ਉਹਨੂੰ ਦਿੱਤਾ ਜਾਵੇ। ਹੁਣ ਮੰਗ ਇਹੀ ਹੈ ਜੀ, ਇਹਦੇ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹ ਪਾਸਪੋਰਟ ਜਿਹੜਾ ਹੈਗਾ ਸਰਕਾਰੀ ਪ੍ਰਾਪਰਟੀ ਹੈ ਤੇ ਸਰਕਾਰੀ ਪ੍ਰਾਪਰਟੀ ਨੂੰ ਕੋਈ ਵੀ ਨਹੀਂ ਪਾੜ ਸਕਦਾ। ਸਭ ਤੋਂ ਵੱਡੀ ਗੱਲ ਹੈ ਜੀ, ਜਿਹੜੀ ਇਹ ਮੋਹਰ ਲੱਗੀ ਨਾ, ਟਾਈਗਰ ਮੋਹਰ, ਇਹ ਸਰਕਾਰੀ ਮੋਹਰ ਹੈ ਜੀ। ਸਰਕਾਰੀ ਮੋਹਰ ਨੂੰ ਜੇ ਕੋਈ ਐਵੇਂ ਕੋਈ ਵੀ ਪਾੜ ਦੇ ਤੇ ਫਿਰ ਕੱਲ ਨੂੰ ਤਾਂ ਕੋਈ ਵੀ ਪਾੜ ਦੂਗਾ ਪਾਸਪੋਰਟ। ਤੇ ਬੇਨਤੀ ਇਹੀ ਹੈ ਸਰਕਾਰ ਨੂੰ, ਐਸਐਚਓ ਨੂੰ ਵੀ ਇਹੀ ਬੇਨਤੀ, ਘੱਲਾਂ ਵਾਲੇ ਜਿਹਨੂੰ, ਉਹਨਾਂ ਨਾਲ ਮੇਰੀ ਗੱਲ ਵੀ ਹੋਈ ਉਹਨਾਂ ਫੋਨ ਤੇ, ਸਾਰੀ ਗੱਲਬਾਤ ਵੀ ਕਰਕੇ ਆਇਆ, ਮੁੰਸ਼ੀ ਨਾਲ ਵੀ ਗੱਲ ਹੋਈ ਹੈ ਕਿ ਬਣਦੀ ਕਾਰਵਾਈ ਇਹਦੇ ਤੇ ਕੱਲ ਤੱਕ ਹੋ ਜਾਣੀ ਚਾਹੀਦੀ ਹੈ, ਤੇ ਨਹੀਂ ਤਾਂ ਫਿਰ ਅਸੀਂ ਫਿਰ ਆਪਣਾ ਆਪ ਵਿਖਾਵਾਂਗੇ।